ਜਿਹੜੇ ਪੱਕੇ ਇਰਾਦੇ ਦੇ ਬੇੜੀ ਲਾ ਦਿੰਦੇ ਨੇ ਬੰਨੇ। ਭਲਵਾਨ ਦੀ ਮਿਹਨਤ ਦਾ ਲੋਹਾ ਸਾਰੀ ਦੁਨੀਆ ਮੰਨੇ। ਭਲਵਾਨ ਦੀ ਮਿਹਨਤ ਦਾ ਲੋਹਾ ਸਾਰੀ ਦੁਨੀਆ ਮੰਨੇ। ਉਸਤਾਦ ਆਪਣੇ ਦਾ ਦਿਲ ਤੋਂ ਲਾ ਸਤਿਕਾਰ ਬਈ ਕਰੀਏ, ਜਿੱਤ ਹਾਸਲ ਹੁੰਦੀ ਹੈ ਯਾਰੋ ਕਦੇ ਨਾ ਬਾਜੀ ਹਰੀਏ। ਜਿੱਤ ਹਾਸਲ ਹੁੰਦੀ ਹੈ ਯਾਰੋ ਕਦੇ ਨਾ ਬਾਜੀ ਹਰੀਏ। ਮਿਹਨਤ ਦੀ ਤਾਕਤ ਨਾਲ ਜਿਨ੍ਹਾਂ ਨੇ ਰੰਗੜ ਖੰਗਰ ਭੰਨੇ। ਭਲਵਾਨ ਦੀ ਮਿਹਨਤ ਦਾ ਲੋਹਾ ਸਾਰੀ ਦੁਨੀਆ ਮੰਨੇ। ਭਲਵਾਨ ਦੀ ਮਿਹਨਤ ਦਾ ਲੋਹਾ ਸਾਰੀ ਦੁਨੀਆ ਮੰਨੇ। ਅਖਾੜੇ ਦੀ ਭਲਵਾਨੀ ਦੀ ਹੁੰਦੀ ਮਿਹਨਤ ਬੜੀ ਜ਼ਰੂਰੀ। ਕੰਮ ਮਿਹਨਤ ਕਰਦੀ ਹੈ ਜੇਕਰ ਮਿਲੇ ਖੁਰਾਕ ਵੀ ਪੂਰੀ। ਕੰਮ ਮਿਹਨਤ ਕਰਦੀ ਹੈ ਜੇਕਰ ਮਿਲੇ ਖੁਰਾਕ ਵੀ ਪੂਰੀ। ਦੇਸੀ ਘਿਓ ਦੇ ਜਿਨ੍ਹਾਂ ਨੇ ਯਾਰੋ ਭਰ ਭਰ ਪੀਤੇ ਛੰਨੇ। ਭਲਵਾਨ ਦੀ ਮਿਹਨਤ ਦਾ ਲੋਹਾ ਸਾਰੀ ਦੁਨੀਆ ਮੰਨੇ। ਭਲਵਾਨ ਦੀ ਮਿਹਨਤ ਦਾ ਲੋਹਾ ਸਾਰੀ ਦੁਨੀਆ ਮੰਨੇ। ਜੈਲੀ ਦੌਲਤਪੁਰੀਆ ਬਈ ਗੱਲਾਂ ਕਰਦਾ 16 ਆਨੇ। ਝੰਡੇ ਉਸਤਾਦਾਂ ਦੇ ਯਾਰੋ ਨਿੱਤਰਦੇ ਵਿੱਚ ਮੈਦਾਨੇ। ਉਹ ਛੂਹਣ ਬੁਲੰਦੀਆਂ ਨੂੰ, ਉਹ ਛੂਹਣ ਬੁਲੰਦੀਆਂ ਨੂੰ, ਦਰਸ਼ਕ ਕਹਿਣ ਜਿਨ੍ਹਾਂ ਨੂੰ ਫੰਨੇ। ਭਲਵਾਨ ਦੀ ਮਿਹਨਤ ਦਾ ਲੋਹਾ ਸਾਰੀ ਦੁਨੀਆ ਮੰਨੇ। ਭਲਵਾਨ ਦੀ ਮਿਹਨਤ ਦਾ ਲੋਹਾ ਸਾਰੀ ਦੁਨੀਆ ਮੰਨੇ।